ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀਰੋ, ਬਹੁਤ ਜ਼ਰੂਰੀ ਗੱਲ ਤੁਹਾਨੂੰ ਦੱਸਦੇ ਹਾਂ, ਧਿਆਨ ਨਾਲ ਸੁਣਿਓ, ਅੱਗੇ ਸ਼ੇਅਰ ਕਰ ਦਿਓ। ਮਨੁੱਖ ਦੇ ਅੰਦਰ ਜਿੱਥੇ ਤਿੰਨ ਵੱਡੇ ਰੋਗ ਹੈ ਮਨੁੱਖੀ ਜੀਵਨ ਵਿੱਚ, ਮਨੁੱਖੀ ਸਮਾਜ ਦੇ ਵਿੱਚ, ਹਉਮੈ ਦਾ ਰੋਗ, ਤ੍ਰਿਸ਼ਨਾ ਦਾ ਰੋਗ, ਦੁਬਿਧਾ ਦਾ ਰੋਗ, ਬਹੁਤ ਵੱਡੇ ਖਤਰਨਾਕ ਰੋਗ ਹੈ ਇਹ। ਉੱਥੇ ਮਨੁੱਖੀ ਜੀਵਨ, ਮਨੁੱਖੀ ਸਮਾਜ ਭਰਮ ਦਾ ਬਹੁਤ ਵੱਡਾ ਸ਼ਿਕਾਰ ਹੈ। ਭਰਮ ਕਿਹਨੂੰ ਕਹਿੰਦੇ ਹੈ? ਅਗਿਆਨਤਾ ਨੂੰ, ਜਿੱਥੇ ਗਿਆਨ ਨਾ ਹੋਵੇ, ਬੇਸਮਝੀ ਹੈ, ਸੋਝੀ ਨਹੀਂ ਹੈ ਜੀਵਨ ਜਿਉਣ ਦੀ। ਤੋ ਸੋਝੀ ਕਿੱਥੋਂ ਮਿਲਣੀ ਸੀ? ਗੁਰੂ ਦੇ ਕੋਲੋਂ। ਗੁਰੂ ਦੀ ਸੰਗਤ ਨਾਲੋਂ ਜਿਹੜਾ ਮਨੁੱਖ ਟੁੱਟਿਆ, ਗੁਰੂ ਦੀ ਸ਼ਰਨ ਵਿੱਚ ਨਹੀਂ ਪੈਂਦਾ, ਜਿਹਨੇ ਗੁਰੂ ਕੀ ਬਾਣੀ ਨਹੀਂ ਸੁਣਨੀ, ਗੁਰੂ ਤੇ ਭਰੋਸਾ ਨਹੀਂ ਹੈ, ਸ਼ਰਧਾ ਵਿਸ਼ਵਾਸ ਨਹੀਂ ਹੈ, ਜਿਹੜਾ ਗੁਰੂ ਨਾਲੋਂ ਟੁੱਟਿਆ ਰਹਿੰਦਾ, ਬੇਮੁਖ ਰਹਿੰਦਾ, ਮਨਮੁਖ ਰਹਿੰਦਾ, ਉੱਥੇ ਸਮਝੋ ਭਰਮ ਹੈ, ਬਹੁਤ ਵੱਡਾ ਭਰਮ। ਭਰਮ ਘੁੱਪ ਹਨੇਰਾ ਸਮਝੋ। ਸਾਰੇ ਦੁੱਖ, ਜਿਵੇਂ ਸਾਰੇ ਜੀਵ ਹਨੇਰੇ ਵਿੱਚ ਵਾਸਾ ਕਰ ਲੈਂਦੇ ਆ ਨਾ, ਸੱਪ, ਚੂਹੇ, ਠੂਹੇ, ਸਾਰੇ ਉੱਥੇ ਆ ਕੇ ਆਪਣਾ ਘਰ ਪਾ ਲੈਂਦੇ ਆ ਹਨੇਰੇ ਦੇ ਵਿੱਚ। ਇਸੇ ਤਰ੍ਹਾਂ ਜਿੱਥੇ ਬੇਸਮਝੀ ਹੈ, ਅਗਿਆਨਤਾ ਹੈ, ਸਮਝੋ ਘੁੱਪ ਹਨੇਰਾ ਹੈ। ਉਹ ਮਨੁੱਖਾਂ ਫਿਰ ਨਿਸ਼ਾਨੀ ਕੀ ਉਹਨਾਂ ਦੀ? ਦਿਨਾਂ ਨੂੰ ਚੰਗਾ ਮਾੜਾ ਕਹੀ ਜਾਣਗੇ। ਛਿੱਕ ਆ ਗਈ, ਭਰਮ ਪੈ ਗਿਆ। ਦੰਭੀਆਂ ਪਖੰਡੀਆਂ ਕੋਲੇ ਤੁਰੇ ਫਿਰਨਗੇ, ਪੁੱਛਾਂ ਕਢਾਉਂਦੇ ਫਿਰਨਗੇ, ਮਿੱਟੀ ਕੱਢਦੇ ਫਿਰਨਗੇ। ਇਹ ਹੈ ਭਰਮ ਦੀਆਂ ਨਿਸ਼ਾਨੀਆਂ। ਇਸ ਲਈ ਵਿਤਕਰਾ ਕਰਦੇ ਫਿਰਨਗੇ, ਦੂਜੇ ਦਾ ਮਾੜਾ ਸੋਚਣਗੇ, ਹਉਮੈ ਹੰਕਾਰ ਦਾ ਸ਼ਿਕਾਰ ਹੋਣਗੇ। ਫੇਰ ਮਾਣ ਬੜਾ ਕਰਦੇ ਆ, ਹੰਕਾਰ ਬੜਾ ਕਰਨ ਲੱਗ ਜਾਂਦੇ ਆ। ਇਸ ਲਈ ਬਹੁਤ ਖਤਰਨਾਕ ਹੈ ਭਰਮ। ਤੇ ਭਰਮ ਕੇ ਪਰਦੇ ਸਤਿਗੁਰ ਖੋਲੇ। ਭਰਮ ਕੇਵਲ ਤੁਹਾਡਾ ਗੁਰੂ ਦੂਰ ਕਰ ਸਕਦਾ ਹੈ, ਔਰ ਕਿਸੇ ਨੇ ਤੁਹਾਡਾ ਭਰਮ ਨਹੀਂ ਦੂਰ ਕਰਨਾ। ਤੋ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਤਾਂ ਪੁਕਾਰ ਪੁਕਾਰ ਕੇ ਭਗਤ ਕਬੀਰ ਜੀ ਕਹਿ ਰਹੇ ਆ, ਦੁਨੀਆ ਦੇ ਲੋਕੋ ਵੇਖਿਓ ਕਿਤੇ ਭਰਮ ਦਾ ਸ਼ਿਕਾਰ ਨਾ ਹੋ ਜਿਓ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੂਲੋ ਕੋਈ। ਇਸ ਲਈ ਆ ਜਿਹੜਾ ਸੰਸਾਰ ਹੈ, ਕਈਆਂ ਨੂੰ ਭਰਮ ਪਿਆ, ਇਸੇ ਨਾਲ ਹੀ ਜੁੜੇ ਹੋਏ ਆ ਸੰਸਾਰ ਨਾਲ, ਨਿਰੰਕਾਰ ਚੇਤੇ ਹੀ ਨਹੀਂ। ਕਈ ਪਰਿਵਾਰ ਦੇ ਮੋਹ ਵਿੱਚ ਹੀ ਡੁੱਬੇ ਹੋਏ ਆ, ਕਈ ਸੰਸਾਰ ਦੀ ਮਾਣ ਵਡਿਆਈ, ਧਨ ਦੌਲਤ ਦੀ ਦੌੜ ਵਿੱਚ ਫਸੇ ਹੋਏ ਆ।
ਪਦਾਰਥਾਂ ਦੇ ਪਿੱਛੇ ਲੱਗੇ ਭਟਕਦੇ ਫਿਰਦੇ ਹੈ। ਭਰਮ ਇੰਨਾ ਖਤਰਨਾਕ ਹੈ, ਇਹ ਮਨੁੱਖ ਨੂੰ ਭੁਲਾ ਕੇ, ਮਨੁੱਖ ਦੇ ਮਨ ਨੂੰ ਭੁਲਾ ਦਿੰਦਾ, ਪਰਮੇਸ਼ਰ ਨੂੰ ਭਟਕਾਈ ਫਿਰਦਾ ਥਾਂ ਥਾਂ 'ਤੇ। ਐਡਾ ਖਤਰਨਾਕ ਹੈ ਭਰਮ। ਇਸ ਲਈ ਮਹਾਰਾਜ ਜੀਆਂ ਦੀ ਬਾਣੀ ਭਰਮ ਦੂਰ ਕਰਦੀ ਹੈ। ਮਤ ਕੋ ਭਰਮ ਭੁੱਲੈ ਸੰਸਾਰ, ਗੁਰ ਬਿਨ ਕੋਈ ਨਾ ਉਤਰਸ ਪਾਰ। ਤੋ ਮਹਾਰਾਜ ਸੱਚੇ ਪਾਤਸ਼ਾਹ ਦਾ ਕਿੱਡਾ ਪਿਆਰਾ ਬਚਨ ਹੈ, ਅਗਿਆਨ ਭਰਮ ਬਿਨਸੈ ਦੁੱਖ ਡੇਰਾ। ਮਹਾਰਾਜ ਕਹਿੰਦੇ ਉਹ ਡੇਰਾ ਹੀ ਖਤਮ ਹੋ ਜਾਂਦਾ ਉੱਥੋਂ, ਜਾ ਕੈ ਹਿਰਦੈ ਵਸੈ ਗੁਰ ਪੂਰਾ, ਜਿੱਥੇ ਗੁਰੂ ਦੀ ਬਾਣੀ ਦਾ ਗਿਆਨ ਆ ਜਾਂਦਾ, ਜਿਹੜੇ ਗੁਰੂ ਦੀ ਸੰਗਤ ਕਰਨ ਲੱਗ ਜਾਂਦੇ ਆ। ਇਸ ਲਈ ਵੀਰੋ, ਦੋਖ ਰੋਗ ਬਿਨਸੇ ਪੈ ਭਰਮ। ਗੁਰੂ ਕੀ ਬਾਣੀ ਸਾਡੇ ਹਰ ਕਿਸਮ ਦੇ ਭਰਮ ਭੁਲੇਖੇ ਦੂਰ ਕਰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਬਾਣੀ, ਬਾਣੀ ਨਾਲ ਜੁੜੋ, ਗੁਰੂ ਦੀ ਸੰਗਤ ਕਰੋ। ਇਹ ਜਿਹੜਾ ਭਰਮ ਹੈ, ਜਿਹੋ ਜਿਹਾ ਅਸੀਂ ਮੰਨੀ ਬੈਠੇ ਹਾਂ, ਉਹੋ ਜਿਹਾ ਹੁੰਦਾ ਨਹੀਂ ਹੈ। ਜਿਵੇਂ ਭਗਤ ਰਵਿਦਾਸ ਜੀ ਦਾ ਬਚਨ ਹੈ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਅੰਮ੍ਰਿਤ ਛਕਣ ਦੀ ਕੀ ਲੋੜ ਹੈ ਜੀ? ਮਨ ਸਾਫ਼ ਚਾਹੀਦਾ। ਦਾੜ੍ਹੀ ਕੇਸ ਰੱਖਣ ਦੀ ਕੀ ਲੋੜ ਹੈ ਜੀ? ਮਨ ਸਾਫ਼ ਚਾਹੀਦਾ। ਲਓ, ਭਰਮ ਹੀ ਹੈ। ਗੁਰੂ ਘਰ ਜਾਣ ਦੀ ਕੀ ਲੋੜ ਹੈ? ਸਾਡਾ ਤਾਂ ਘਰ ਹੀ ਗੁਰਦੁਆਰਾ। ਲਓ, ਹਾਂਜੀ, ਅੰਮ੍ਰਿਤ ਵੇਲੇ ਉੱਠਣ ਦੀ ਕੀ ਲੋੜ ਹੈ? ਇਹ ਸਾਰੇ ਭਰਮ ਹੈ। ਇਸ ਲਈ ਜਿੰਨੀ ਜਲਦੀ ਹੋ ਸਕਦੀ ਹੈ ਬਸ ਗੁਰੂ ਵਾਲੇ ਬਣ ਜਾਓ, ਨਿਗੁਰੇਪਣ ਦੀ ਜੂਠ ਲਾਹੋ, ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਰ ਦਾ ਭਜਨ ਕਰੋ, ਗੁਰੂ ਦੀ ਸੰਗਤ ਕਰੋ, ਮਨ ਮਤ ਦਾ ਤਿਆਗ, ਪਤਿਤ ਪੁਣੇ ਦਾ ਤਿਆਗ ਕਰੋ, ਗੁਰੂ ਦੇ ਦੱਸੇ ਮਾਰਗ ਤੇ ਚੱਲੋ। ਜਿਹੜਾ ਕੰਮ ਗੁਰੂ ਕਹੇ ਕਰਨ ਵਾਸਤੇ ਉਹ ਕਰੋ, ਜਿਹੜੇ ਕੰਮ ਤੋਂ ਗੁਰੂ ਰੋਕੇ ਉਹ ਤੋਂ ਆਪਣੇ ਮਨ ਨੂੰ ਰੋਕੋ।